ਪਤੀ ਪਤਨੀ ਦੁਆਰਾ ਜੋ ਪੰਚਾਇਤ ਰਾਹੀਂ ਤਲਾਕ ਲਿਆ ਜਾਂਦਾ ਹੈ, ਉਸ ਦੀ ਵੈਲਿਊ ਹੈ ਜਾਂ ਨਹੀਂ ਹੈ? ਕਿਸੇ ਨੇ ਇਸ ਤਰ੍ਹਾਂ ਜੇ ਤਲਾਕ ਲਿਆ ਹੈ, ਤਾਂ ਉਹਨਾਂ ਨੂੰ ਕੀ ਕੀ ਪਰੇਸ਼ਾਨੀਆਂ ਆ ਸਕਦੀਆਂ? ਮੰਨ ਲਓ ਪਤੀ ਪਤਨੀ ਦੇ ਵਿੱਚ ਝਗੜਾ ਹੋ ਗਿਆ, ਨੌਬਤ ਜਿਹੜੀ ਤਲਾਕ ਤੱਕ ਆ ਗਈ। ਪੰਚਾਇਤ ਦੇ 8-10 ਬੰਦੇ ਬੈਠੇ, ਲਿਖ ਲਿਖਾ ਕਰਾਤਾ ਕਿ ਜਾਓ, ਤੁਹਾਡਾ ਅੱਜ ਤੋਂ ਬਾਅਦ ਤਲਾਕ ਹੋ ਗਿਆ। ਫੈਸਲਾ ਲੈ ਲਿਆ ਜਾਂਦਾ ਹੈ ਕਿ ਦੋਨੋਂ ਕਿਤੇ ਹੋਰ ਵਿਆਹ ਕਰਵਾ ਲਓ ਜਾ ਕੇ, ਜੇ ਇਹਨਾਂ ਦੀ ਨਹੀਂ ਬਣਦੀ ਤਾਂ। ਜਾਂ ਫਿਰ ਪਤੀ ਪਤਨੀ ਨੇ agreement ਕਰ ਲਿਆ, ਸਟੈਂਪ ਪੇਪਰ ਤੇ ਲਿਖ ਲਿਆ, ਦੋ ਤਿੰਨ ਗਵਾਹ ਪਾ ਲਏ, ਸੈਟਲਮੈਂਟ ਕਰ ਲਈ, 5-4 ਲੱਖ ਰੁਪਈਆ ਦੇਤਾ, ਸਟੈਂਪ ਪੇਪਰ ਤੇ ਤਲਾਕ ਲੈ ਲਿਆ। ਹੁਣ ਗੱਲ ਕਰਦੇ ਹਾਂ ਇਸ ਦੀ ਵੈਲਿਊ ਹੈ ਜਾਂ ਨਹੀਂ ਹੈ। ਇਸ ਤਰ੍ਹਾਂ ਜੇ ਕੋਈ ਤਲਾਕ ਲੈਂਦਾ ਹੈ ਤਾਂ ਇਸ ਦੀ ਕੋਈ ਵੈਲਿਊ ਨਹੀਂ, ਇਹ ਜ਼ੀਰੋ ਹੈ। ਅਦਾਲਤ ਦੀ ਨਜ਼ਰ ਦੇ ਵਿੱਚ ਇਹ ਜ਼ੀਰੋ ਹੈ, ਇਸ ਦੀ ਕੋਈ ਵੈਲਿਊ ਨਹੀਂ। ਜੋ ਵੀ ਤਲਾਕ ਪੰਚਾਇਤ ਰਾਹੀਂ, agreement ਰਾਹੀਂ ਜਾਂ ਐਫੀਡੇਵਿਟ ਰਾਹੀਂ ਲਿਆ ਜਾਂਦਾ ਹੈ, ਕੋਰਟ ਦੇ ਅੰਦਰ ਉਸ ਦੀ ਕੋਈ ਵੈਲਿਊ ਨਹੀਂ, ਕੋਰਟ ਇਸ ਤਲਾਕ ਨੂੰ ਨਹੀਂ ਮੰਨਦੀ।